ਲੁਧਿਆਣਾ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਲੁਧਿਆਣਾ ਦੇ ਵਿੱਚ ਫਿਰ ਤੋਂ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ। ਜਾਂ ਲੋਧੀ ਕਲੱਬ ਰੋਡ ਤੇ ਸਥਿਤ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਵਿੱਚ ਵਿਵਾਦ ਹੋ ਗਿਆ। ਹਾਲਾਂਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਕੋਰਟ ਵਿੱਚ ਕੇਸ ਚੱਲ ਰਿਹਾ ਸੀ, ਪਰ ਉਸ ਦੇ ਬਾਵਜੂਦ ਇੱਕ ਧਿਰ ਚਰਨਜੀਤ ਸਿੰਘ ਬਜਾਜ ਨੇ ਦੂਜੇ ਧਿਰ ਤੇ ਪੁਲਿਸ ਸੰਰਕਸ਼ਣ ਵਿੱਚ ਇਮਾਰਤ ਨੂੰ ਗਿਰਾਉਣ ਦੇ ਆਰੋਪ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਕੋਰਟ ਦੇ ਆਦੇਸ਼ਾਂ ਦੀਆਂ ਧੱਜੀਆਂ ਉਡਾਈਆਂ ਨੇ ਅਤੇ ਪੁਲਿਸ ਦੀ ਮੌਜੂਦਗੀ ਵਿੱਚ ਖੁੱਲ੍ਹੇਆਮ ਦੂਜੀ ਧਿਰ ਨੇ ਗੁੰਡਾਗਰਦੀ ਕੀਤੀ ਹੈ। ਪਹਿਲੀ ਧਿਰ ਨੇ ਇਹ ਵੀ ਕਿਹਾ ਕਿ 2 ਜੁਲਾਈ ਦੀ ਰਾਤ ਬਸੰਤ ਇਨਕਲੇਵ ਦੇ ਮਾਲਕ ਅਮਿਤ ਬਸੰਤ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਬਜਾਜ ਐਂਡ ਕੰਪਨੀ ਦੇ ਨਿਰਮਾਣ ਨੂੰ ਅਵੈਧ ਰੂਪ ਨਾਲ ਧਵਸਤ ਕਰ ਦਿੱਤਾ। ਇਸ ਸੰਬੰਧੀ ਪੁਲਿਸ ਦਾ ਵੀ ਵੱਡਾ ਬਿਆਨ ਹੁਣ ਸਾਹਮਣੇ ਆਇਆ। ਜਾਂ ਕੀ ਕਹਿਣਾ ਇਸ ਮਾਮਲੇ ਦੇ ਵਿੱਚ ਸਾਰਿਆਂ ਦਾ ਸੁਣਾ।
ਕੀ ਨਾਮ ਹੈ ਸਰ?
ਮੇਰਾ ਨਾਮ ਚਰਨ ਸਿੰਘ ਹੈ ਜੀ।
ਕੀ ਨਾਮ?
ਮੈਂ 2016 ਤੋਂ ਇਹਨਾਂ ਕੋਲ ਕੰਮ ਕਰ ਰਿਹਾ। ਮੈਂ ਪੀਏ ਹੈਗਾ ਬਜਾਜ ਸਾਹਿਬ ਕੋਲ, ਚਰਨਜੀਤ ਸਿੰਘ ਬਜਾਜ ਜੀ ਕੋਲ।
ਕਿਹਨਾਂ ਕੋਲ? ਅੱਛਾ।
ਜੀ, 2018 ਚ ਅਸੀਂ ਇੱਥੇ ਠੇਕਾ ਲਿੱਤਾ ਸੀ।
ਜੀ।
ਠੀਕ ਹੈ, ਇਹ ਕਹਿੰਦੇ ਹਾਂਜੀ।
ਜਗ੍ਹਾ ਤਾਂ ਤੁਸੀਂ ਕਿਰਾਏ ਤੇ ਲਿੱਤੀ? ਜਗ੍ਹਾ ਕਿਰਾਏ ਤੇ ਲਿੱਤੀ?
ਅਸੀਂ ਚਰਨਜੀਤ ਕੌਰ ਕੋਲੋਂ ਇਹ ਜਗ੍ਹਾ ਕਿਰਾਏ ਤੇ ਲਿੱਤੀ ਸੀ।
ਠੀਕ ਹੈ।
ਠੀਕ ਹੈ, ਉਹਦੇ ਕੋਲ ਐਗਰੀਮੈਂਟ ਵੀ ਹੈਗਾ, ਸਾਰਾ ਕੁਝ ਹੈਗਾ, ਕਿਰਾਏਨਾਮੇ ਦਾ ਸਾਰਾ ਕੁਝ ਹੈਗਾ ਜੀ। ਆਪਾਂ ਸਾਰਾ ਕੁਝ ਸਾਡੇ ਕੋਲ ਹੈਗਾ, ਇਹਨਾਂ ਕੋਲ ਐਗਰੀਮੈਂਟ ਵੀ ਨਹੀਂ ਹੈ ਕਿ ਇਹ ਕਹਿੰਦੇ ਸਾਡੀ ਜਗ੍ਹਾ ਹੈ ਤਾਂ ਤੁਹਾਡੇ ਐਗਰੀਮੈਂਟ ਕਿੱਥੇ ਕੋ ਜੇ ਤੁਸੀਂ ਜਗ੍ਹਾ ਦਿੱਤੀ ਹੈ ਤਾਂ।
ਤੇ ਤੁਸੀਂ ਮਤਲਬ ਮੰਨਦੇ ਹੋ ਕਿ ਜਗ੍ਹਾ ਕਿਰਾਏ ਤੇ ਸੀ ਤੁਹਾਡੀ?
ਜਗ੍ਹਾ ਕਿਰਾਏ ਤੇ ਸੀ, ਅਸੀਂ ਚਰਨਜੀਤ ਕੌਰ ਕੋਲੋਂ ਜਗ੍ਹਾ ਲਿੱਤੀ ਜਿਹਦੀ ਪ੍ਰਾਪਰਟੀ ਹੈ ਇਹ।
ਠੀਕ ਹੈ।
ਠੀਕ ਹੈ, ਇਹ ਕਹਿੰਦੇ ਸਾਡੀ, ਇਹਨਾਂ ਕੋਲ ਐਗਰੀਮੈਂਟ ਵੀ ਨਹੀਂ ਹੈ ਕਿ ਇਹਨਾਂ ਨੂੰ ਕੋਈ ਐਗਰੀਮੈਂਟ ਦਿਖਾਓ ਜੇ ਤੁਹਾਡੇ ਕੋਲ ਜਗ੍ਹਾ ਹੈ।
ਇਹਨਾਂ ਨੂੰ ਇਹ ਨਹੀਂ ਪੁੱਛਿਆ ਤੁਸੀਂ ਇਹ ਚਰਨਜੀਤ ਦੇ ਕੀ ਲੱਗਦੇ ਨੇ?
ਹਾਂਜੀ, ਇਹ ਕੁਝ ਵੀ ਨਹੀਂ ਲੱਗਦੇ ਜੀ ਚਰਨਜੀਤ ਦੇ, ਪੁੱਛੋ ਇਹਨਾਂ ਨੂੰ।
ਅੱਛਾ।
ਇਹ ਕਹਿੰਦੇ ਜੀ ਅਸੀਂ ਜਗ੍ਹਾ ਦਿੱਤੀ ਕਿਰਾਏ ਤੇ, ਤੇ ਇਹਨਾਂ ਨੂੰ ਕੋਈ ਐਗਰੀਮੈਂਟ ਦਿਖਾਓ ਨਾ ਜੇ ਤੁਸੀਂ ਕਿਰਾਏ ਤੇ ਦਿੱਤੀ।
ਜਗ੍ਹਾ ਕਿਹਦੀ?
ਜਗ੍ਹਾ ਚਰਨਜੀਤ ਕੌਰ ਦੀ ਹੈ।
ਉਹ ਕੌਣ ਨੇ?
ਚਰਨਜੀਤ ਕੌਰ ਕੌਣ?
ਚਰਨਜੀਤ ਕੌਰ ਹੈ ਜਿਹੜੀ ਪ੍ਰਾਪਰਟੀ ਦੀ ਮਾਲਿਕ ਸੀਗੀ, ਠੀਕ ਹੈ, ਕਾਕਾ ਸਿੰਘ ਦੀ ਕੁੜੀ ਸੀਗੀ।
ਉਹਨਾਂ ਕੋਲ ਜਿਹੜੇ ਇੰਤਕਾਲ ਚੜਿਆ ਹੋਇਆ ਸਭ ਕੁਝ ਹੈਗਾ?
ਉਹਨਾਂ ਕੋਲ ਸਾਰਾ ਕੁਝ ਸੀਗਾ। ਉਸ ਤੋਂ ਬਾਅਦ ਉਹਨਾਂ ਤੋਂ ਅਸੀਂ ਲਿੱਤਾ ਹੈ। ਉਸ ਤੋਂ ਬਾਅਦ ਚਰਨਜੀਤ ਕੌਰ ਕੋਲੋਂ ਅਸੀਂ ਪਹਿਲਾਂ ਕਿਰਾਏ ਤੇ ਲਿੱਤਾ, ਫਿਰ ਇਹ ਅਸੀਂ ਪ੍ਰਾਪਰਟੀ ਪਰਚੇਜ਼ ਕਰ ਲਈ।
ਸਰ, ਹੁਣ ਤੁਹਾਡੇ ਕੋਲ ਕਿਰਾਏਨਾਮਾ ਐਜ਼ ਚੱਲਦਾ ਪਿਆ ਜਾਂ ਖਾਲੀ ਹੋ ਚੁੱਕਿਆ ਤੁਹਾਡੇ ਕੋਲ?
ਸਰ, ਹੁਣ ਸਾਡੇ ਕੋਲ ਰਜਿਸਟਰੀ ਹੈਗੀ ਇਸ ਜਗ੍ਹਾ ਦੀ, ਅਸੀਂ ਇਹ ਜਗ੍ਹਾ ਪਰਚੇਜ਼ ਕਰ ਲਈ।
ਚਰਨਜੀਤ ਨੇ ਤੁਹਾਨੂੰ ਵੇਚਤੀ?
ਚਰਨਜੀਤ ਕੌਰ ਨੇ ਸਾਨੂੰ ਵੇਚਤੀ, ਸਾਡੇ ਕੋਲ ਇਹਦੀ ਰਜਿਸਟਰੀ ਹੈਗੀ ਹੁਣ।
ਤੁਸੀਂ ਇੰਤਕਾਲ ਚੜਵਾ ਲਿਆ?
ਸਾਰਾ ਕੁਝ ਹੈਗਾ।
ਇੰਤਕਾਲ ਹੈਗਾ ਵੀ ਚੜਿਆ?
ਇੰਤਕਾਲ ਚੜਿਆ ਨਹੀਂ ਕਿਉਂਕਿ ਇਹਨਾਂ ਨੇ ਰੋਕ ਲਗਾ ਲਈ ਸੀ, ਕੇਸ ਕੀਤਾ ਹੋਇਆ ਸੀ।
ਜਦੋਂ ਉਹਨਾਂ ਦੀ ਜ਼ਮੀਨ ਹੀ ਉਹ ਕਿਤੇ ਰੋਕ ਲਗਾ ਦੇਣੀ?
ਠੀਕ ਹੈ, ਉਹੀ ਕਹਿ ਰਹੇ, ਇਹਨਾਂ ਨੇ ਰਿਪੋਰਟ ਆ ਕੇ ਕੀਤੀ ਹੈ। ਚਰਨਜੀਤ ਕੌਰ ਨੇ ਵੀ ਅੱਗੇ ਡੀਸੀ ਨੂੰ ਸਾਰੇ ਡਾਕੂਮੈਂਟ ਏ ਪੇਸ਼ ਕੀਤੇ ਗਏ ਹੋਏ ਹੈ। ਠੀਕ ਹੈ, ਸਾਰਾ ਕੋਰਟ 'ਚ ਸਟੇ ਵੀ ਲੱਗੀ ਹੋਈ ਜਗ੍ਹਾ ਤੇ।
ਸਰ, ਉਹਨਾਂ ਦੇ ਮੁਤਾਬਕ ਇੱਕ ਜਗ੍ਹਾ ਉਹਨਾਂ ਦੀ ਹੈ, ਤੁਹਾਡੇ ਮੁਤਾਬਕ ਉਹਨਾਂ ਵੱਲੋਂ ਕਬਜ਼ਾ ਕੀਤਾ ਜਾ ਰਿਹਾ?
ਹਾਂਜੀ।
ਤੁਹਾਡੇ ਮੁਤਾਬਕ?
ਸਾਡੇ ਮੁਤਾਬਕ ਇਹ ਜਾਣਬੁੱਝ ਕੇ ਤੋੜ ਰਹੇ, ਰਾਤ ਨੂੰ ਆ ਕੇ ਤੋੜ ਰਹੇ। ਦਿਨੇ ਕਰੋ ਜੇ ਤੁਸੀਂ ਸਹੀ ਹੈ ਕੋ ਦਿਨੇ ਦਿਨੇ ਤੋੜੋ।
ਚਲੋ ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਹੈਗੀ ਆ ਸਰ?
ਠੀਕ ਹੈ। ਪੁਲਿਸ ਆ ਨਹੀਂ ਰਹੀ। ਮੈਂ ਥਾਣੇ ਗਿਆ ਸੀ, ਥਾਣੇ ਇੱਕ ਪੁਲਿਸ ਵਾਲਾ ਨਹੀਂ ਹੈ। ਉਹ ਕਹਿੰਦੇ ਜੀ ਸਾਡੇ ਤੇ ਪ੍ਰੈਸ਼ਰ ਹੈ, ਅਸੀਂ ਆ ਨਹੀਂ ਸਕਦੇ। ਸਾਡੇ ਕਹਿੰਦੇ ਉੱਪਰੋਂ ਪ੍ਰੈਸ਼ਰ ਹੈ, ਅਸੀਂ ਨਹੀਂ ਆ ਸਕਦੇ।
ਇਹਨਾਂ ਨੇ ਜਾਲੀ
ਮੈਂ ਚੌਂਕੀ ਤੇ ਵੀ ਗਿਆ, ਥਾਣੇ ਵੀ ਗਿਆ, ਆਪਣਾ ਦੁੱਗਰੀ ਥਾਣੇ ਵੀ ਗਿਆ, ਚੌਂਕੀ ਵੀ ਗਿਆ, ਕੋਈ ਨਹੀਂ ਆਂਦਾ ਉੱਥੋਂ। ਉਹ ਕਹਿੰਦੇ ਸਾਡੇ ਤੇ ਪ੍ਰੈਸ਼ਰ ਹੈ, ਅਸੀਂ ਆ ਨਹੀਂ ਸਕਦੇ। ਕਹਿੰਦੇ ਸਾਡੇ ਤੋਂ ਉੱਪਰੋਂ ਪ੍ਰੈਸ਼ਰ ਹੈ, ਕੋਈ ਦੱਸਦਾ ਨਹੀਂ ਹੈ।
ਕਿਹੜਾ ਉੱਪਰਲਾ ਪ੍ਰੈਸ਼ਰ?
ਉਹ ਦੱਸਦੇ ਹੀ ਨਹੀਂ, ਕਹਿੰਦੇ ਸਾਡੇ ਤੋਂ ਉੱਪਰੋਂ ਪ੍ਰੈਸ਼ਰ, ਅਸੀਂ ਨਹੀਂ ਆਣਾ।
ਰਿਕਾਰਡਿੰਗ ਹੈ ਇਸ ਚੀਜ਼ ਦੀ?
ਹਾਂਜੀ।
ਕਹਿ ਰਹੇ ਕਿ ਪ੍ਰੈਸ਼ਰ ਹੈ ਸਾਡੇ ਤੇ।
ਸਾਡੇ ਫੋਨ ਹੀ ਬਾਹਰ ਰਖਾ ਲਿਆ, ਅੰਦਰ ਆ ਨਹੀਂ ਤਾਂ ਫੋਨ।
ਕਿਹੜੀ ਕਿਹੜੀ ਜਗ੍ਹਾ ਦੀ ਗੱਲ ਹੈ ਇਹ ਥਾਣੇ?
ਇਹ ਅਸੀਂ ਜਿਹੜਾ ਸ਼ਹੀਦ ਭਗਤ ਸਿੰਘ ਵਾਲਾ ਥਾਣਾ ਪੈਂਦਾ, ਇੱਥੇ ਗਿਆ ਸੀ ਮੈਂ, ਇੱਥੇ ਵੀ ਗਿਆ।
ਹੁਣ ਕੀ ਕਰਨ ਲੱਗੇ ਹੋ?
ਹਾਂਜੀ, ਹੁਣ ਤਾਂ ਆਏ ਅਸੀਂ ਜਨਾਬ, ਇੱਥੇ ਦੇਖ ਰਹੇ ਹਾਂ ਹੁਣ ਕੀ ਲਾਚਾਰ ਹੈਗੇ। ਇਹ ਤੇ ਜੇਸੀਬੀ ਲਿਆਏ, ਬੰਦੇ ਲਿਆਏ, ਇੱਥੇ ਕਦੋਂ ਦੇ ਬੰਦੇ ਖੜਾਏ ਹੋਏ ਆ।
ਸਵੇਰ ਦੀ ਚੱਲਣ।
ਠੀਕ ਹੈ ਨਾ, ਸਵੇਰ ਦੀ ਜੇਸੀਬੀ ਇਹਨਾਂ ਦੇ ਪਲਾਟ ਤੇ ਚੱਲਦੀ ਪਈ ਹੈ। ਮੇਰੇ ਕੋਲ ਦਿਨ ਦੀ ਰਿਕਾਰਡਿੰਗ ਵੀ ਹੈਗੀ ਇਹਨਾਂ ਦੀ। ਠੀਕ ਹੈ ਨਾ, ਦਿਨ ਦੇ ਕੈਮਰੇ ਦੀ।
ਸਵੇਰ ਦੀ ਜੇਸੀਬੀ ਚੱਲ ਰਹੀ ਹੈ ਤੇ ਤੁਸੀਂ ਹੁਣ ਅੱਧੀ
ਸਵੇਰ ਦੀ ਆਪਣੇ ਆਪਣੇ ਪਲਾਟ ਤੇ ਕਰ ਰਹੇ ਸੀ।
ਸਵੇਰ ਦੀ ਜਿਹੜਾ ਇਹਨਾਂ ਦਾ ਨਾਲ ਵਾਲਾ ਪਲਾਟ ਹੈ, ਉੱਥੇ ਕਰ ਰਹੇ ਸੀ, ਠੀਕ ਹੈ ਨਾ? ਤੇ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਇੱਧਰ ਸ਼ੁਰੂ ਕੀਤਾ ਰਾਤ ਨੂੰ ਜਦੋਂ ਹਨੇਰਾ ਹੋ ਗਿਆ।
ਮੰਗ ਕੀ ਹੈ ਸਰ, ਮੰਗ ਕੀ ਹੈ?
ਹਾਂਜੀ, ਮੰਗ ਸਰ ਇਨਸਾਫ ਹੋਵੇ। ਕੋਈ ਪੁਲਿਸ ਵਾਲਾ ਨਹੀਂ ਆਂਦਾ, ਕੋਈ ਨਹੀਂ ਆਂਦਾ, ਸਰਕਾਰ ਦੇ ਕੋਈ।
ਚਲੋ, ਇਸ ਮਾਮਲੇ ਨੂੰ ਲੈ ਕੇ ਫਿਰ ਸਵੇਰ ਨੂੰ ਸੀਪੀ ਸਾਹਿਬ ਕੋਲ
ਸਵੇਰੇ ਪੇਸ਼ ਹੋਵਾਂਗੇ ਸਰ। ਕੋਈ ਇੱਕ ਪੁਲਿਸ ਵਾਲਾ ਦੇਖੋ, ਇੰਨੀ ਇੰਨੀ ਗੱਲ ਹੋ ਗਈ, ਇੰਨੇ ਫੋਨ ਕਰ ਲਏ ਪੁਲਿਸ ਨੂੰ ਅਸੀਂ, ਠੀਕ ਹੈ, ਇੰਨੇ ਮੈਸੇਜ ਕਰ ਲਏ।
ਚਾਹੁੰਦੇ ਕੀ ਹੋ ਸਰ, ਚਾਹੁੰਦੇ?
ਸਰ, ਇਨਸਾਫ ਚਾਹੁੰਦੇ ਆ। ਦੇਖੋ, ਸਰੇਆਮ ਧੱਕਾ ਹੋ ਰਿਹਾ, ਸਾਰੀ ਦੁਕਾਨਾਂ ਤੋੜਤੀ, ਸਾਰੇ ਠੇਕੇ ਤੋੜਤੇ, ਸਾਰਾ ਕੁਝ ਤੋੜਤਾ। 2018 ਤੋਂ ਲੈ ਕੇ ਸਾਡੇ ਕੋਲ ਲਾਇਸੈਂਸ ਹੈਗਾ ਤੇ ਇਹ ਕਹਿੰਦੇ ਲਾਇਸੈਂਸ ਨਹੀਂ ਹੈ।
ਜਿਹੜੀ ਜਗ੍ਹਾ ਤੋੜੀ ਗਈ, ਉਹਦਾ ਕਬਜ਼ਾ ਤੁਹਾਡੇ ਕੋਲ ਸੀਗਾ?
ਸਾਡੇ ਕੋਲ ਕਬਜ਼ਾ ਸੀਗਾ ਜਨਾਬ। ਸਟੇ ਲੱਗੀ ਹੋਈ ਸੀ ਕੋਰਟ ਦੀ, ਪ੍ਰੋਪਰ ਸਟੇ ਲੱਗੀ ਹੋਈ ਸੀ।
ਠੀਕ ਹੈ, ਤੇ ਉਹਦੇ ਅੰਦਰ ਸਮਾਨ ਵੀ ਪਿਆ ਸੀ?
ਸਮਾਨ ਵੀ ਪਿਆ ਸੀ ਅੰਦਰ, ਕੈਮਰੇ ਲੱਗੇ ਹੋਏ ਸੀ, ਸਾਰਾ ਕੁਝ ਲੱਗਿਆ ਹੋਇਆ ਸੀ, ਸੋਫੇ ਸੀਗੇ।
ਇੱਕ ਮਿੰਟ, ਆਓ ਜੱਗੇ, ਕੋਈ ਨਹੀਂ, ਛੱਡ ਦੇ ਯਾਰ।
ਛੱਡ ਦੇ ਯਾਰ।
ਜੱਗੇ।
ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਬਾਈ ਜੀ, ਮੈਨੂੰ ਦਵਿੰਦਰ ਸਿੰਘ ਮੰਗਤ ਆ।
ਅੱਛਾ ਜੀ, ਇਹ ਕਿਹੜੀ ਜਗ੍ਹਾ ਭਾਜੀ?
ਇਹ ਲੋਧੀ ਕਲੱਬ ਰੋਡ ਆ।
ਅੱਛਾ ਜੀ।
ਇਹ ਜਗ੍ਹਾ ਅਸੀਂ ਕਿਰਾਏ ਤੇ ਦਿੱਤੀ ਸੀ।
ਠੀਕ ਹੈ ਜੀ।
ਕਿਰਾਏ ਤੇ ਦਿੱਤੀ ਸੀ, ਉਦੋਂ ਬਾਅਦ ਚ ਕੀ ਕਰਿਆ?
ਇਹ ਕਦੋਂ ਦਿੱਤੀ ਸਰ?
ਇਹ 2018 18 ਚ ਦਿੱਤੀ ਮੈਨੂੰ।
ਕਿਹਨੂੰ ਦਿੱਤੀ ਸੀ?
ਚੰਨੀ ਬਜਾਜ ਨੂੰ।
ਠੀਕ ਹੈ।
ਕਿਸ ਕਰਕੇ?
ਇਹ ਠੇਕੇ ਵਾਸਤੇ।
ਠੀਕ ਹੈ, ਕਿੰਨੀ ਜਗ੍ਹਾ ਵਾ?
ਇਹ ਜਗ੍ਹਾ 799 ਗਜ ਦੇ ਕਰੀਬ ਆ ਜੀ।
ਠੀਕ ਹੈ, ਤੇ ਇਹਦੀ ਮਲਕੀਅਤ ਕਿਹਦੇ ਕੋਲ?
ਇਹਦੀ ਮਲਕੀਅਤ ਸਾਡੀ ਆ ਜੀ, ਸਾਡੀ ਕੰਪਨੀ ਦੇ ਨਾਂ ਤੇ ਆ, ਸਾਡੀ ਬਸੰਤ ਦੇ ਨਾਂ ਤੇ ਆ।
ਕਿਸ ਨਾਮ ਤੇ?
ਠੀਕ ਹੈ ਜੀ।
ਬਸੰਤ, ਪੂਰਾ ਨਾਮ ਕੀ?
ਬਸੰਤ ਐਵਨਿਊ।
ਠੀਕ ਹੈ।
ਬਸੰਤ ਇਨਕਲੇਵ।
ਜੋ ਵੀ ਬਸੰਤ, ਮਤਲਬ ਬਸੰਤ।
ਹਾਂਜੀ।
ਮੇਨ ਮਾਲਕ ਤੁਸੀਂ?
ਮੇਨ ਮਾਲਕ ਹਾਂ ਜੀ ਅਸੀਂ।
ਠੀਕ ਹੈ।
ਗੱਲ ਇਹ ਆ ਵੀ ਮੇਰਾ ਨਾਮ ਦਵਿੰਦਰ ਸਿੰਘ ਮੰਗਟ ਆ।
ਠੀਕ ਹੈ।
ਤੇ ਮੈਂ ਹੀ ਦੇਖਦਾ ਸਾਰਾ।
ਠੀਕ ਹੈ, ਤੇ ਅੱਜ ਕੀ ਕਰ
ਅੱਜ ਕੁਛ ਨਹੀਂ, ਅਸੀਂ ਆਪਦਾ ਕੰਮ ਕਰ ਰਹੇ ਹਾਂ।
ਕੀ?
ਅਸੀਂ ਆਪਦੀ ਸਫਾਈ ਕਰ ਰਹੇ ਸੀਗੇ ਤੇ ਇਹ ਹੁਣ ਤੁਸੀਂ, ਮੈਨੂੰ ਤਾਂ ਪਤਾ ਨਹੀਂ ਵੀ ਹਾਂ ਵੀ।
ਕੋਈ ਬਦਮਾਸ਼ੀ ਨਹੀਂ ਕੀਤੀ ਬਾਈ।
ਨਹੀਂ ਨਹੀਂ, ਚਲੋ ਆਪਾਂ ਕੋਈ ਗੱਲ ਨਹੀਂ, ਬੋਲਣ ਦੋ।
ਭਾਈ, ਬੋਲਣ ਦੋ ਯਾਰ।
ਬੋਲਣ ਦੋ, ਬੋਲਣ ਤੁਸੀਂ ਆਪਦਾ
ਇੱਕ ਮਿੰਟ। ਭਾਜੀ, ਇੱਕ ਮਿੰਟ, ਭਾਈ, ਗੱਲ।
ਤੁਸੀਂ ਆਪਦਾ ਕੰਮ ਕਰ ਰਹੇ ਸੀ, ਉਸ ਤੋਂ ਬਾਅਦ ਕੀ ਹੋਇਆ?
ਕੁਛ ਨਹੀਂ ਹੋਇਆ, ਕੁਛ ਨਹੀਂ। ਇਹ ਤਾਂ ਹੁਣ ਆਏ ਆ ਵੀਰ ਹੋਣੀ।
ਓਕੇ।
ਇਹ ਤਾਂ ਵੀਰ ਹੋਣੀ ਹੁਣ ਆਏ ਆ। ਇਹ ਇੱਕ ਮਿੰਟ ਵੀਰੇ, ਇਹ ਕੁਛ ਨਹੀਂ ਬੋਲੇ, ਇਹ ਵੀ ਠੀਕ ਆ ਸਾਰਾ ਕੁਛ। ਤੇ ਗੱਲ ਇਹ ਹੈਗੀ ਇੱਕ ਨਾ ਬਈ ਆਪਾਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ। ਅਸੀਂ ਆਪਦੇ ਸਾਰੇ ਕਾਗਜ਼ A to Z ਅਸੀਂ ਕਾਗਜ਼ ਸਾਰੇ ਪੇਸ਼ ਕਰੇ ਹੋਏ ਆ।
ਠੀਕ ਹੈ ਜੀ।
ਸਹੀ ਸਾਡਾ ਇਨਸਾਫ ਹੁਣ
ਇਹਨਾਂ ਦਾ ਦਾਵਾ ਕੀ ਹੈ?
ਇਹਨਾਂ ਦਾ ਦਾਵਾ ਇਹ, ਇਹਨਾਂ ਦੀ ਤਾਂ ਰਜਿਸਟਰੀ ਉਹ ਬਾਈ ਜੀ ਜਿਹੜੀ ਕਰਾਤੀ ਆ ਰਜਿਸਟਰੀ, ਉਹ ਰਜਿਸਟਰੀ ਤਾਂ ਤੁਸੀਂ ਚੈੱਕ ਕਰਕੇ ਦੇਖ ਲਿਓ।
ਦਾਅਵਾ ਕੀ ਹੈ ਜਗ੍ਹਾ
ਇਹ ਦਵਾ ਕਿ ਅਸੀਂ ਕਿਰਾਏ ਤੇ ਦਿੱਤੀ ਸੀ, ਇਹ ਕਹਿੰਦੇ ਸਾਡੀ ਉਹ ਹੋ ਗਈ। ਇਹਨਾਂ ਨੇ ਇੱਕ ਰਜਿਸਟਰੀ ਕਰਵਾ ਲਈ, ਸੜਕ ਤੋਂ ਪਰਲੇ ਪਾਸੇ ਦੇ ਨੰਬਰ ਨੇ ਉਹ।
ਠੀਕ ਹੈ।
ਸੜਕ ਤੋਂ ਪਰਲੇ ਪਾਸੇ ਦੇ ਨੰਬਰ ਆ। ਇਹਨਾਂ ਨੇ ਹੁਣ ਕਿਹਾ, ਕਹਿੰਦੇ ਵੀ ਇਹ ਜਗ੍ਹਾ ਸਾਡੀ ਉਹ ਆ, ਰਜਿਸਟਰੀ ਕਰਾ ਲਈ ਇਹਨਾਂ ਨੇ ਜਾਲੀ। ਬਿਲਕੁਲ ਇੰਤਕਾਲ ਨਹੀਂ ਚੜਿਆ ਬਾਈ ਜੀ, ਕਿਉਂਕਿ ਇੰਤਕਾਲ ਤੇ ਅਸੀਂ ਰੋਕ ਲਾਈ ਹੋਈ ਸੀ।
ਠੀਕ ਹੈ।
ਕੋਈ ਇੰਤਕਾਲ ਨਹੀਂ ਹੋਇਆ ਇਹਨਾਂ ਦਾ ਅੱਜ ਤੱਕ। ਇੰਤਕਾਲ ਗਾਹਾਂ 20 ਸਾਲ ਕੀ 50 ਸਾਲ ਨਹੀਂ ਹੋ ਸਕਦਾ।
ਠੀਕ ਹੈ।
ਕਿਉਂਕਿ ਸਾਡੀ ਮਲਕੀਅਤ ਆ ਯਾਰ।
ਠੀਕ ਹੈ।
ਬਿਲਕੁਲ।
ਜ਼ਮੀਨ ਦਿੱਤੀ, ਕੋਈ ਐਗਰੀਮੈਂਟ ਹੋਇਆ ਸੀ?
ਇਹੀ ਤਾਂ ਦੇਖੋ ਗੱਲ ਆ, ਇਹਨਾਂ ਨੇ ਛੱਡਤਾ ਸੀ ਠੇਕਾ 2000 ਜਦ ਤੋਂ ਇਹ ਕਹਿੰਦੇ ਆ ਵੀ ਠੇਕਾ, ਇਹਨਾਂ ਕੋਲ ਲਾਇਸੈਂਸ ਹੀ ਨਹੀਂ ਸੀ ਉਦੋਂ।
ਜੀ।
ਰਾਇਲ ਵਾਈਨ ਦਾ ਇਹਨਾਂ ਕੋਲ ਲਾਇਸੈਂਸ ਹੈ ਹੀ ਉਹ ਨਹੀਂ ਸੀ।
ਜੀ ਸਰ।
18 ਦੇ ਵਿੱਚ ਸੀਗਾ, ਉਦੋਂ ਬਾਅਦ 'ਚ ਛੱਡਤਾ ਇਹਨਾਂ ਨੇ, ਮੁੜ ਕੇ ਆਪਦਾ ਸਮਾਨ ਰੱਖ ਲਿਆ ਇੱਥੇ।
ਮਤਲਬ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਜਗ੍ਹਾ ਛੱਡਿਆ ਨੂੰ ਇੱਥੋਂ?
ਇਹ ਤਾਂ 2018 ਤੋਂ ਬਾਅਦ ਇਹਨਾਂ ਨੇ ਠੇਕਾ ਇੱਥੇ ਖੋਲ੍ਹਿਆ ਹੀ ਨਹੀਂ ਜੀ।
ਠੀਕ ਹੈ, ਹੋਰ ਕੋਈ ਰੋਲਾ ਇਸ ਜਗ੍ਹਾ ਦਾ?
ਹੋਰ ਕੋਈ ਰੌਲਾ ਨਹੀਂ ਜੀ, ਬਿਲਕੁਲ ਨਹੀਂ ਰੌਲਾ।
ਠੀਕ ਹੈ।
ਦੂਜਾ ਤੁਸੀਂ।